ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਪਾਇਆ ਪੈਜ ਰਖਦਾ ਆਇਆ RAM ਰਾਜੀ ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇਉ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ ਸਲੋਕ ਮਹਲਾ ਪਹਿਲਾ ਦੁਖਦਾਰੁ ਉਸ ਗਰੋਗ ਬਿਆ ਜਾਸੁ ਤਾਮ ਨ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੋ ਕਰੀ ਨਾ ਹੋਈ ਬਲਹਾਰੇ ਕੁਦਰਤ ਵਸਿਆ ਤੇਰਾ ਅੰਤ ਨਾ ਜਾਇ ਲਖਿਆ ਰਹਾਉ ਜਾਤ ਮਜਹੋ ਜੋਤ ਮੈਂ ਜਾਤਾ ਕਲਕਲਾ ਭਰਪੂਰ ਰਹਾ ਤੂੰ ਸੱਚਾ ਸਾਹਿਬ ਸਿਵ ਸਵਾਲਿਓ ਜਿਨਕੇ ਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕਿਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਾ ਸੋਦਰ ਰਗ ਆਸਾ ਮੈਂ ਲਾ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕੇਹਾ ਸੋ ਘਰ ਕੇਹਾ ਜਿਤਬੈ ਸਰਬ ਸਮਾਲੇ ਵਾਝੇ ਤੇਰੇ ਨਾਮ ਅਨੇਕ ਸੰਖਾ ਕੇਤੇ ਤੇਰੇ ਵਾਹੁਣ ਹਾਰੇ ਕੇਤੇ ਤੇਰੇ ਰਾਗ ਪ੍ਰੀਸ਼ੋ ਕਈਐ ਕੇਤੇ ਤੇਰੇ ਗਾਵਣ ਹਾਰੇ ਗਾਵੰਤ ਦਿਨੋ ਪਵਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵੰਤ ਦਿਨੋ ਚੇਤ ਗੁਬਦਲੇ ਜਾਣਣ ਲਿਖਲੇਕ ਧਰਮ ਵਿਚਾਰੇ गावंतਦਨੋ ईश्वर ब्रह्मा देवी सोहं तेरे सदा सवारी गावंतਦਨੋ 인드్ర आसन बैठे देवत्यादरणाले गावंतਦਨੋ सिद्ध समाधी अंदर गावंतਦਨੋ साध विचारी गावंतਦਨੋ जतीशती संतोकी गावंतਦਨो वीर करारी गावंतਦਨੋ पंडित पठन रखीश्वर जोग जोग वेदनाले गावंतਦਨੋ मोहणिया मनमोहन सुरग मच पयाले ਗਾਵੰਤ ਤਨ ਨੂੰ ਨੋੜ ਤਨ ਪਾਈ ਤੇਰੀ ਅਸਰਤੀ ਰਹਿਨ ਨਾਲੇ ਗਾਵੰਤ ਤਨ ਨੂੰ ਜੋਧ ਮਹਾਬਲ ਸੂਰਾ ਗਾਵੰਤ ਤਨ ਨੂੰ ਖਾਣੀ ਚਾਰੀ ਗਾਵਨਤ ਤਨ ਨੂੰ ਖੰਡ ਮੰਡਲ ਬ੍ਰਹਿਮੰਡਾ ਕਰ ਕਰ ਰੱਖੇ ਤੇਰੀ ਧਾਰੀ ਸੇਤ ਤਨ ਨੂੰ ਗਾਵਨ ਜੋ ਤੁਧ ਪਾਵਨ ਰਤੇ ਤੇਰੇ ਭਗਦਰ ਸਾਲੇ ਹੋਰ ਕਹਤੇ ਤੁਧ ਨੂੰ ਗਾਵਨ ਸੇਮ ਚਿਤਨਾਵ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸੱਚਾ ਸਾਹਿਬ ਸੱਚਾ ਸੱਚੇ ਨਾਈ ਹੈ ਵੀ ਹੋਸੀ ਜਾਈ ਨਾ ਜਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਬਾਤੇ ਕਰ ਕਰ ਜਿਨਸੀ ਮਾਇਆ ਜਿਨੂ ਪਾਈ ਕਰ ਕਰ ਦੇਖੈ ਕੀਤਾ ਆਪਣਾ ਜੋ ਤਿਸ ਦੀ ਵੜਿਆਈ ਜੋ ਤਿਸ ਭਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਤ ਸਹ ਸਹਾਪਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਿਲਾ ਪਹਿਲਾ ਸੋਣ ਵੱਡਾ ਆਖੇ ਸਭ ਕੋ ਏਕੇ ਵਡ ਵੱਡਾ ਢਾ ਹੋਈ ਕੀਮਤ ਪਾਇ ਨਾ ਕਹਿਆ ਜਾਏ ਕਹਿਣੇ ਵਾਲੇ ਤੇਰੀ ਰਹਿ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕੇਤਾ ਕੇਵੜ ਚੇਰਾ ਰਹਾ ਸਭ ਸੁਰ ਤੇ ਮਿਲ ਸੁਰਤ ਕਮਾਈ ਸਭ ਕੇ ਹਿੰਮਤ ਮਿਲ ਕੀਮਤ ਪਾਈ ਗਿਆਨੇ ਧਿਆਨੇ ਗੁਰ ਗੁਰ ਹਾਏ ਕਹਿ ਨਾ ਜਾਏ ਤੇਰੀ ਤਿਲ ਵੜਾਈ ਸਭ ਸਤ ਸਭ ਤਬ ਸਭ ਚੰਗੀਆਂ ਆਈਆਂ ਸਿੱਧਾਪੁਰ ਕਾ ਕਿਆ ਵੜੀਆਂ ਆਈਆਂ ਤੁਧ ਵਿਣ ਸਿੱਧੇ ਕਿ ਰਹਿ ਨਾ ਪਾਈਆਂ ਕਰਮ ਲੈ ਨਾ ਹੀ ਠਾਕ ਰਹਾਈਆਂ ਆਖਣ ਵਾਲਾ ਕਿਆ ਵਿਚਾਰ ਸਿਫਤੀ ਪਰੇ ਤੇਰੀ ਪੰਡਾਰਾ ਜਿਸ ਤੂੰ ਦੇਤ ਸੈ ਕਿਆ ਚਾਰਾ ਨਾਨਕ ਸਿ ਸਵਾਰਣ ਹਾਰਾ ਆਸਾ ਮਹਿਲਾ ਪਹਿਲਾ ਆਖਾਂ ਜੀਵਾਂ ਵਿਸਰੇ ਮਰ ਜਾਉ ਆਖਣ ਔਖਾ ਸੱਚਾ ਨਾਉ ਸਾਚੇ ਨਾਮ ਕੇ ਲਾਗੇ ਭੋਕ ਉਤ ਭੋਖੇ ਖਾਏ ਚਲਿਏ ਦੁਖ ਸੋ ਕਿਉ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸਾਚੇ ਨਾਹੀਂ ਰਹਾਓ ਸਾਚੇ ਨਾਮ ਕੇ ਤਿਲਵੜਿ ਆਈ ਆਖ ਤਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਅਖਣ ਪਾਹੀਂ ਵੱਡਾ ਨਾ ਹੋਵੇ ਘਾਟ ਨ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦਿੰਦਾ ਰਹੇ ਨਾ ਛੁੱਕੇ ਭੋਗ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇਵੜਾ ਤੇ ਵਰਤੇ ਰੀ ਦਾਤ ਜਿੰਦ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰੇ ਤੇ ਕਮजात ਨਾਨਕ ਨਾਮੇ ਬਾਸ ਸਨਾਤ ਰਾਗ ਗੁਜਰੀ ਮਹਿਲਾ ਚੌਥਾ ਹਰ ਕੈ ਜਨ ਸਤਿਗੁਰ ਸਤਪੁਰਖਾ ਬਿਨੋ ਕਰਉ ਗੁਰਪਾਸ ਹਮ ਕੀ ਰੇ ਕ੍ਰਮ ਸਤਿਗੁਰ ਸਰਣਾਇ ਕਰਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋ ਕੋ ਰਾਮਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਅਮ੍ਰੇ ਰਹਿਰਾਸ ਰਹੋ ਹਰ ਜਨ ਕੇਵੜ ਭਾਗ ਬੜੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਨਾਮ ਲੈ ਤ੍ਰਪਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਣ ਜੰਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਇ ਤਰਗ ਜੀਵੀ ਤਰਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਏ ਤਿਨ ਧਰਮ ਅਸਤਗ ਲਿਖਿਆ ਲਿਖਾਸ ਤਨ ਤਨ ਸਤਸੰਗ ਜਿਥਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੋ ਜੀ ਮਹਿਲਾ ਪੰਜਵਾ ਕਾਹੇ ਰੇ ਮਨ ਚਿਤ ਮੈਂ ਉਦਮ ਜਾਂ ਆਹਰ ਹੜ ਜਿਓ ਪ੍ਰਿਆ शैल पत्थर में जंतु पाए कार्य आगे कर तरिया मेरे माधो जी सत्संगत मिले सो तरिया गुर प्रसाद परमपत पाया सो के काष्ट हरिया रहा जनन पिता लोक सद बनता कोई ना किसके तरिया सिर सिर रिजक संबाही ठाकुर काहे मन भो करिया ਉੜੇ ਉੜੇ ਆਵੇ ਸੇ ਕੋਸ ਤਿਸ ਪਾਛੇ ਬਚਰੇ ਛਰਿਆ ਤਿੰਨ ਕਵਣ ਖਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਸਦਾ ਣ ਠਾਕੁਰ ਕੜਤਲ ਧਰਿਆ ਜਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਾ ਪਾਰਾ ਵਰਿਆ ਰਾਗ ਆਸਾ ਮਹਿਲਾ ਚੌਥਾ ਸੋ ਪ੍ਰਕ ਇਕ ਓੰਕਾਰ ਸਤਗੁਰ ਪ੍ਰਸਾਦ ਸੋਪ ਰਖ ਨਿਰੰਜਨ ਹਰ ਪ੍ਰਖ ਨਿਰੰਜਨ ਹਰ ਅਗਮ ਅਗਮ ਪਾਰਾ ਸਭ ਧਿਆਵੇਂ ਸਭ ਧਿਆਵੇਂ ਤੁਝੇ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਹਾਰੇ ਜੀ ਤੁਝੀਆਂ ਕਾਦਾ ਤਾਰਾ ਹਰ ਧਿਆਵੋ ਸੰਤੋ ਜੀ ਸਭ ਦੋਖ ਵਿਚਾਰਣ ਹਾਰਾ ਹਰਾ ਪੇ ਠਾਕੁਰ ਹਰਾ ਪੇ ਸੇਵਕ ਜੇ ਕਾ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਵ ਨਿਰੰਤਰ ਜੀ ਹਰੇ ਕੋ ਪ੍ਰਖਸ਼ਮਾਣਾ ਇਕ ਦਾਤੇਕ ਭੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੇ ਹਉ ਤਦ ਬਿਨ ਵਰਣਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੀ ਕਿਆ ਗੁਣ ਆਖ ਵਖਾਣਾ ਜੋ ਸੇਵੇਂ ਜੋ ਸੇਵੇਂ ਤੁਸ ਜੀ ਜਨਾਨਕ ਤਿਨ ਕੁਰਬਾਨਾ हर ध्या मेंय हर ध्या मेंय तुझी से जन में सुखवासी से मुकत से मुकत पय जिन हर त्याय जी तिन तुटी जम की फांसी जिन निर्भो जिन हर ध्याया जी तिन का भो सब गवासी जिन सेव्या जिन सेव्या मेरा हर जी ते हर हर रूप समासी से तहन से तहन जिन हर त्याय जी जन नानक तिन बल जासी ਤੇਰੇ ਭਗਤ ਤੇਰੇ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਝੇ ਹਰ ਅਨਿਕ ਅਨੇਕ ਅਨੰਤਾ ਤੇਰੇ ਅਨਿਕ ਤੇਰੀ ਅਨਿਕ ਕਰੇ ਹਰ ਪੂਜਾ ਜੀ ਤਪਤਾ ਪੈਂ ਜਪੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੈ ਬਹੁ ਸਿਮਰਤ ਸਾਸਤ੍ਰ ਜੀ ਕਰ ਕਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇਂ ਮੇਰੇ ਹਰ ਭਗਵੰਤਾ ਤੂੰ ਆਦ ਪ੍ਰਕ ਪਰਮ ਪਰ ਕਰਤਾ ਜੀ ਤੂੰ ਜੇਵੜਾ ਵਰਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਰ ਆਪੇ ਭਾਵੇਂ ਸੋਈ ਵਰਤੈ ਜੀ ਤੂੰ ਆਪੇ ਕਰੈ ਸੋ ਹੋਈ ਤੁਰ ਆਪੇ ਸ੍ਰੇਸ਼ ਸਭ ਪਾਏ ਜੇ ਤੁਰ ਆਪੇ ਸ੍ਰੇ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣੋਈ ਆਸਾ ਮਹਿਲਾ ਚੌਥਾ ਤੂੰ ਕਰਤਾ ਸਚਿਆਰ ਮੈਂਦਾ ਸਾਈਂ ਜੋ ਤੋ ਭਾਵੇ ਸੋਈ ਥਿਸੀ ਜੋ ਤੂੰ ਦੇਹ ਸੋਈ ਹੋ ਪਾਈ ਰਹਾਓ ਸਭ ਤੇਰੀ ਤੂੰ ਸਭ ਨੇ ਦਿਆਇ ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਨੂੰ ਗਵਾਇਆ ਤੁਦਾਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੋਂ ਝੀ ਮਾਹੇ ਤੁਜ ਬਿੰਦੂ ਜਾ ਕੋਈ ਨਾਹੇ ਜੇ ਜਨ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਾਣਾ ਹੈ ਸੋਈ ਜਨ ਜਾਣੇ ਹਰ ਗੁਣ ਸਦਹੀ ਆਖ ਵਖਾਣੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸੇਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕਿਆ ਸੁ ਹੋਇ ਤੁਦ ਬਿੰਦੂ ਜਾ ਵਰਨਾ ਕੋਈ ਤੂੰ ਕਰ ਕਰ ਵੇਖੈ ਜਾਣੈ ਸੋਇ ਜਨ ਨਾਨਕ ਗੁਰਮ ਪ੍ਰਗਟ ਹੋਇ ਆਸਾ ਮਹਿਲਾ ਪਹਿਲਾ ਤੇ ਸਰਵੜ ਭੈਲੇ ਨਿਵਾਸਾ ਪਾਣੀ ਪਾਵਖਤ ਨੇ ਕੀਆ ਪੰਕਜ ਮੋਹ ਭਗ ਨੀ ਚੱਲੇ ਹਮ ਦੇਖਾਂ ਤੈ ਡੂਵੀ ਅਲੀ ਮਨ ਇੱਕ ਨ ਚੇਤ ਤਸ ਮੂੜ ਮਨਾ ਹਰ ਬਿਸਰਾ ਤੇਰੇ ਗੁਣ ਗਲਿਆ ਰਹਾਓ ਨਾ ਹੋ ਜ ਤੈਸ ਤੇ ਨਹੀਂ ਪੜਿਆ ਮੂਰਗ ਮੁਗਧਾ ਜਨਮ ਭਇਆ ਪ੍ਰਣੋਂ ਨਾਨਕ ਤਿਨ ਕੇ ਸ਼ਰਣਾ ਜਿੰਤੋਂ ਨਹੀਂ ਵੀਸਰੀਆ ਆਸਾਂ ਮਲਾ ਪੰਜਵਾ ਭਈ ਪ੍ਰਾਪਨ ਮਾਨੁ ਦੇਹੁਰਿਆ ਗੋਬਿੰਦ ਮਿਲਣ ਕੇ ਇਹ ਤੇਰੀ ਬਰਿਆ ਹੋਰ ਕਾਜ ਤੇਰੇ ਕਿਤੈ ਨਾ ਕਾ ਮਿਲ ਸਾਧ ਸੰਗਤ ਪਜ ਕੇ ਵਲ ਨਾਮ ਸ਼ਰਮ ਜਾਮ ਲਾਗ ਭਉ ਜਲਤਰਨ ਕੈ ਜਨਮ ਵਿਰਥਾ ਜਾ ਤਰੰਗ ਮਾਇਆ ਕੈ ਰਹਾ ਜਪ ਤਪ ਸੰਜਮ ਧਰਮ ਨ ਕਮਾਇਆ ਸੇਵਾ ਸਾਧਨ ਨ ਜਾਣਿਆ ਹਰਿ ਰਾਇ ਕਹੋ ਨਾਨਕ ਅਮਨੀਚ ਕਰਮਾ ਸਰਨ ਪਰੇ ਕੀ ਰਖਉ ਸ਼ਰਮ ਜਪ ਤਪ ਸੰਜਮ ਧਰਮ ਨ ਕਮਾਇਆ ਸੇਵਾ ਸਾਧਨ ਨ ਜਾਣਿਆ ਹਰਿ ਰਾਇ ਕਹੋ ਨਾਨਕ ਅਮਨੀਚ ਕਰਮਾ ਸਰਣ ਪਰੇ ਕੇ ਰਾਖੋ ਸਰਮਾ ਕਬੀਰ ਬਾਚ ਬੈਂਤੇ ਚੋਪਈ ਪਾਤ ਸਾਹਿ 10ਵੀਂ ਹਮਰੇ ਕਰੋ ਹਾਦਰ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨਨ ਮਨ ਰਹਿ ਹਮਾਰਾ ਪਨਾ ਜਾਨ ਕਰੋ ਪ੍ਰਤਪਾਰਾ ਹਮਰੇ ਦੁੜ ਸਭ ਤੁਮ ਗਾਵੋ ਆਫਾਦ ਮੋਹੀ ਬਚਾਓ सुखी बसे मोरो परवारा सेवक सिख सबे करता रा मोरो अच्छा नेज करदाए करियै सबेरन को वा संगरीए पूरन होए हमारे आशा तोर भजन के रह प्यासा तुमै छाड़ को एवर ना ध्याऊं जो बर चाऊं सो तुम ते पाऊं सेवक सिख हमारे तारियें चुन चुन सत्र हमारे मारियें आपदय मुझे उभरी है मरण काल का त्रास निवरी है हो जो सदा हमारे पश्चात श्री अजदू जो करयो रक्षा राख लेहो मोए राखण हारे साहिब सन साहिब प्यारी दीन बंदुष्टन के हंता तुम हो पूरी चतुर्दश कंता काल पाए ब्रह्मा बब धरा काल पाए शिवजू अवतरा काल पाए कर विष्ण प्रकाशा सकल काल का क्या तमाशा जवन काल जोगी शिव की ओ बेदराज ब्रह्मा जो थे ओ जवन काल सब लोग सवार नमस्कार है तहीं हमारा जवन काल सब जगत बनायो दै जक्षन उपजाय आदंते के अवतारा सोई गुरु समझो हमारा नमस्कार ते सेको हमारी सकल प्रजा जन आप सवारी शिवकन को शिवगण सुख दियो सत्रन को पलमो बद कियो काट गट के अंतर के जानत भले बरे के पेर पहचानत जेटे ते कुंचर स्थूला सब पर कृपा दश कर फूला संतन दुख पाए ते दुखे सुख पाए साधन के सुखे एक एक के पीर पहचाने घट घट के पट पट के जाने जब करा करा कड़तारा पड़ जा धृत तब दे अपारा जब कर कर तो कबहु तुम मै मिल दे दर्शहु जीते बदन श्रष्ट शब्दारे आप आपनी बोझ उचारै तुम सभी ते रहत निरालम जानत वेद भेद रालम निरंकार निर्विकार निLamb आदनील नाद संभव ਤਾ ਕਾ ਮੂੜ ਚਾਰਤ ਭੇਦਾ ਜਾ ਕੋ ਭੇਵ ਨਾ ਪਾਉਤ ਬੇਦਾ ਤਾ ਕੋ ਕਰਪਾ ਹਨਨ ਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸੇ ਨਿਰੰਕਾਰ ਕਾ ਚੀਨਤ ਨੇ ਭਿਉ ਆਪ ਆਪਨੇ ਬੁੱਧ ਹੈ ਜੀਤੀ ਵਰਨਤ ਪਿੰਨ ਪਿੰਨ ਤੁਇ ਤੇਤੀ ਤੁਮਰ ਲਕਾ ਨਾ ਜਾਇ ਪਸਾਰਾ ਕੇ ਵਿਸ ਜਾ ਪ੍ਰਥਮ ਸੰਸਾਰਾ एक रूप अनूप स्वरूप रंक भयो राव कहीं भूपा अंड से तेने उतभुज खान भव रज फूल राजा वह बैठा कहो सिमर भो शंकर सगरे शरद का चंबो आज स्वरूप स्वम्भ अवरचा मेरे तुम करो सिख बार सिख संगरो दुष्ट जिते उठ वाता सकल मलेच करो रणकाता जेस दुष्ट अवसरणी परे तिनके दुष्ट दुखा है मरी पुरख जव पग परे तिहारे तिनके तुम संकट सब तारे जो कल को इकबारिय हैं ताके काल निकट नये हैं रक्षा ताई सब काला दुष्ट अरिष्ट रे तत्काल कृपा दृष्टन तन ने हर हो ताके ताप तन एक मोहर हो ਰਿੱਧ ਸਿੱਧ ਗਰਮੋ ਸਭ ਹੋਈ ਦੁਸ਼ਟ ਛਾਛਵੇਂ ਸਕੇ ਨ ਕੋਈ ਇੱਕ ਵਾਰ ਜਿਨ ਤਮੈ ਸਮਾਰਾ ਕਾਲ ਫਾਸਤੇ ਤਾਹੀ ਵਾਰਾ ਜਿਨਰ ਨਾਮ ਤੇਹਾਰੋ ਕਹਾ ਧਾਰੀ ਦੁਸ਼ ਦੋਖ ਤੇ ਰਹਾ ਕਾਣਾ ਕੇ ਕਹਿ ਤਮੈ ਸ਼ਰਨ ਤੇਹਾਰੀ ਆਪ ਹਾਥ ਦੇ ਲਿਓ ਵਾਰੀ ਸਰਬ ਥੋਰ ਮੋਹ ਸਹਾਏ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਥ ਦੈ ਲੈ ਹੋ ਬਾਰੇ ਸਰਬ ਟੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਵ ਤੇ ਕਉ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤ ਇਕ ਨ ਮਾਨਿਓ सिमरत शास्त्र वेद सब है भो भेद कह हम एक न जान्यो श्रीयस पान कृपा तुम रे कर मैं न कहो सब तोहे बखान्यो दुहेरा सगल द्वार को छाड़ के गयो तुहार द्वार बाहीं के लाज अस गोविंद दास तुहार सगल द्वार को छाड़ के ਗયો ਤਹਾਰੋ ਦਵਾਰ ਬਾਹ ਗਏ ਕੇ ਇਲਾਜ ਅਸ ਗੋਬਿੰਦ ਦਾਸ ਤਹਾਰ RAM KALI MEHLA TE JA ANAND EK ONKAR SATGURU PRASAD ANAND BHAY MERI MAAY SATGURU ME PAAYA SADGURTA PAAYA SAISHE TE MAN VADHYA VADHAIYA RAAG RATAN PARWAR PARIYA SABAD GAAVAN AAHIYA ਸਭ ਦੋਤ ਗਾਵੋ ਹਰੀ ਕੇ ਰਾਮ ਮੰਜਨੀ ਵਸਾਇਆ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੁ ਹਰ ਨਾਲੇ ਹਰ ਨਾਲ ਰਹੁ ਤੂੰ ਮਨ ਮੇਰੇ ਦੋਖ ਸਿ ਵਿਚਾਰਣਾ ਅੰਗੇਕਾਰ ਉਹ ਕਰੇ ਤੇਰਾ ਕਰ ਸਭ ਸਵਾਰਣਾ ਸਭਨਾ ਗਲਾ ਸਮਰਤ ਸੁਆਮੀ ਸੋਕਿਓ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੁ ਹਰ ਨਾਲੇ साचे क्या तेरे? तेरे तेरे सचे साहिब क्या ना ही कर तेरा करता तेरे सब सलाह तेरी नाम मन वसावे नाम जिन कह मन वस्या कह नानक सचे साहेब क्या नाही कर तेरे सचा नाम मेरा आधारु साच नाम आधार मेरा जिन भुक् सब गवाइया ਕਰ ਸਾਂ ਸੁਖ ਮਨ ਆਏ ਵਸਿਆਂ ਜਿਨੇ ਇੱਛਾ ਸਪੂਜਾਈਆ ਸਦਾ ਕੁਰਬਾਨ ਕੇਤਾ ਗੁਰੂ ਵਿਟੋ ਜਿਸ ਦੀਆਂ ਇਹ ਵੜਿਆਈਆਂ ਕਹਿ ਨਾਨਕ ਸੁਣੋ ਸੰਤੋਸ ਬਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸਵਤਿਤ ਕਰ ਸਭਾਗੇ ਕਰ ਸਭਾਗੇ ਸਭ ਦਵਾਜੇ ਕਲਾਜ ਕਰਧਾਰਿਆ ਪੰਚ ਦੁੱਤ ਵਸੇ ਕੀਤੇ ਕਾਲ ਕੰਟੰਗ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੀ ਆਨੰਦ ਸੁਣੋ ਵੜ ਪਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਤਰੇ ਸਗਲ ਵਿਸੂਰੇ ਦੋਖ ਰੋਗ ਸੰਤਾਪ ਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹਿ ਤੇ ਪਵਿ ਸਤ ਗੁਰ ਰਹਾ ਭਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜ ਅਨਹਦ ਤੂਰੇ ਮੁੰਦਾਵਣੀ ਮਹਲਾ 5 ਥਾਲ ਵਿੱਚ ਤਨ ਵਸਤੋ ਪਇਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਵਸਦਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹ ਵਸਤ ਤਜੇ ਨਾ ਜਾਏ ਨਿਤ ਨਿਤ ਰਕੁਰ ਧਾਰੋ ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ ਸਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋਂ ਨਾਹੀ ਮੈਨੂੰ ਜੋ ਕਿਤੋਈ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਈ ਹੋਈ ਤਰਸ ਪਿਆ ਮੈ ਰahmat ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥਿਵੇ ਹਰਿਆ ਪਾਉੜੀ ਤਿੱਥੈ ਤੂੰ ਸਮਰਤ ਜਿੱਥੈ ਕੋਏ ਨਾਹੀਂ ਉਥੈ ਤੇਰੇ ਰਖ ਅਗਨੀ ਉਦਰ ਮਾਹੀ ਸੁਣ ਕੇ ਜਮਕੇ ਦੂਤ ਨਾਏ تیرੇ ਛੜ ਜਾਹੀਂ ਬਾਉ ਜਲ ਬਿਕਮਸ ਗਾਹੋ ਗੁਰ ਸਬਦਿ ਪਾਰ ਪਾਹੀਂ ਜਿਨ ਕੋ ਲੱਗੇ ਪਿਆਸ ਅੰਮ੍ਰਿਤ ਸੇ ਖਾਹੀਂ ਕਲ ਮੈਂ ਇਹੋ ਪੁਨ ਗੁਣ ਗੋਵਿੰਦ ਗਾਹੀਂ ਸਭ ਸੈਨੋ ਕਿਰਪਾਲ ਸਮਾਲੇ ਸਾਹ ਸਾਹੇ ਬਿਰਥਾ ਕੋਈ ਨ ਜਾਏ ਜੇ ਆਵੇਂ ਤੁਧ ਆਏ ਸ਼ਲੋਕ ਮਹਲਾ 5 ਅੰਤਰ ਗੁਰੂ ਆਰਾਧਣਾ ਜੇਵਾ ਜਪ ਗੁਰ ਨਾਮੁ ਨੇਤ੍ਰੀ ਸਤਗੁਰ ਪੇਖਣਾ ਸਰਵਣੇ ਸੁਨਣਾ ਗੁਰ ਨਾਮੁ ਸਤਗੁਰ ਸੇ ਤੇਰਤਿਆਂ ਦਰਗਹਿ ਪਾਈਐ ਠਾਓ ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਤ ਦੇ ਜਗ ਮੈਂ ਉੱਤਮ ਕਾਢਿਐ ਵਿਰਲੇ ਕਈ ਕੇ ਮਹਿਲਾ ਪੰਜਵਾ ਰਖੇ ਰਖਣਹਾਰ ਆਪ ਵਾਰਿਆਂ ਗੁਰ ਕੀ ਪੈਰੇ ਪਾਏ ਕਾਜ ਸਵਾਇਆਂ ਹੋ ਆਪ ਦਿਆਲ ਮਨੋ ਨ ਵਿਸਾਰਿਆਂ ਸਾਧ ਜਨਾ ਕੈ ਸੰਗ ਭਉ ਜਲ ਤਾਰਿਆਂ ਸਾਕਤ ਨਿੰਦਕ ਦੁਸ਼ਟਖਿਨ ਮਾਹੀ ਵਿਦਾਰਿਅਨ ਤਿਸ ਸਾਹਿਬ ਕੇ ਟੇਕ ਨਾਨਕ ਮੰਨੈ ਮਾਹੀ ਜਿਸਿ ਸਿਮਰਤ ਸੁਖ ਹੋਏ ਸਗਲੇ ਦੋਖ ਜਾਹੇ ਤਿਸ ਸਾਹਿਬ ਕੇ ਟੇਕ ਨਾਨਕ ਮੰਨੈ ਮਾਹੀ ਜਿਸਿ ਸਿਮਰਤ ਸੁਖ ਹੋਏ ਸਗਲੇ ਦੋਖ ਜਾਹੇ